ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਬਾਈ ਦਸੰਬਰ ਦੋ ਹਜ਼ਾਰ ਚੌਵੀ, ਕਣਕ ਨੂੰ ਪਹਿਲਾਂ ਪਾਣੀ ਲਾ ਰਹੇ ਹਾਂ ਤੇ ਪਾਣੀ ਲਵਾਉਣ ਸਾਡੇ ਭਾਂਜਾ ਸਾਹਿਬ ਜਗਤੇਸ਼ਵਰ ਉੱਪਲ ਜੀ ਸਰਦੂਲਗੜ੍ਹ ਤੋਂ ਆਏ ਨੇ ਸਪੈਸ਼ਲ ਤੌਰ ਤੇ ਚੱਲ ਕੇ, ਇਹ ਪਾਣੀ ਲਾਉਣਗੇ। ਕਿਉਂ ਜੀ ਜਗਤੇਸ਼ਵਰ ਜੀ, ਪਾਣੀ ਲਾ ਰਹੇ ਹੋ?
ਹਾਂਜੀ।
ਚੰਗੀ ਤਰ੍ਹਾਂ ਲਾ ਦਿਓ, ਕੋਈ ਕਮੀ ਪੇਸ਼ੀ ਨਾ ਛੱਡਿਓ।
ਠੀਕ ਹੈ।
ਠੀਕ ਹੈ, ਓਕੇ।
ਯੂਰੀਆ ਪਵਾਤੀ, ਪਾਣੀ ਲਈ ਜਾਂਦੇ ਆ।
ਯੂਰੀਆ ਪਵਾਤੀ? ਅੱਛਾ, ਕਿੰਨਾ ਗੱਟ- ਕਿੰਨੇ ਗੱਟੇ ਪਵਾਤੀ ਕਿੱਲੇ 'ਚ?
ਤਿੰਨ।
ਤਿੰਨ ਨਹੀਂ ਪੈਂਦੀ ਹੈਗੀ, ਗੱਟਾ ਗੱਟਾ ਪੈਂਦੀ ਹੈਗੀ। ਇੱਕ ਵਾਰੀ ਗੱਟਾ ਯੂਰੀਆ ਦਾ ਪਵਾਤਾ, ਪਰ ਇਹ ਸਾਡੇ ਭਾਂਜਾ ਸਾਹਿਬ ਸ਼ਹਿਰੀ ਨੇ, ਇਹ ਇਹਨਾਂ ਦੇ ਹਿਸਾਬ ਨਾਲ ਤਿੰਨ ਗੱਟੇ ਹਨਾ, ਤਿੰਨ ਨਹੀਂ ਇੱਕ ਗੱਟਾ ਠੀਕ ਹੈ। ਇੱਕ ਗੱਟਾ ਯੂਰੀਆ ਦਾ ਪਵਾਤੀ ਆ ਤੇ ਹੁਣ ਆਪਾਂ ਪਾਣੀ ਲਾਈ ਜੰਨੇ ਆ। ਪਾਣੀ ਲਾਉਣਗੇ ਸਾਡੇ ਭਾਂਜਾ ਸਾਹਿਬ, ਹਨਾ ਜੀ? ਲਾਓ ਫਿਰ ਪਾਣੀ। ਨੱਕਾ, ਉਹ ਨੱਕਾ ਬਦਲ ਦੇ, ਉਹ ਭਰ ਗਿਆ ਕਿਆਰਾ ਪੁੱਤ। ਚਲੋ ਚਲੋ ਚਲੋ। ਇੱਧਰ ਸਾਡੇ ਲਾਣੇਦਾਰ ਸਾਹਿਬ ਬੈਠੇ ਨੇ। ਕਿਵੇਂ ਪਾਣੀ ਲਾਈ ਯਾਰ? ਠੀਕ ਹੈ ਕੰਮ? ਬੋਲੋ ਵੀ ਕੁਛ।
ਚੱਕੀ ਜਾਂਦੇ ਫੱਟੇ।
ਐ ਚੱਕੀ ਜਾਂਦੇ ਫੱਟੇ? ਕਾਹਦੇ ਫੱਟੇ ਚੱਕੀ ਜਾਂਦੇ ਹੋ?
ਆਹ ਪੈਪਾਂ ਪੂਪਾਂ ਦੱਬੀਆਂ ਸੀਗੀਆਂ।
ਅੱਛਾ।
ਉਹ ਕੁੜੀ ਆ ਨੱਕਾ ਖੁਰ ਗਿਆ ਜੀ।
ਅੱਛਾ ਜੀ।
ਤੇ ਉਹ ਟੀ ਵਾਲਾ ਇੱਧਰ ਭੱਜ ਗਿਆ ਪਾਣੀ।
ਇਹ ਆਪਣੀ ਭਾਸ਼ਾ ਨਹੀਂ ਹੈਗੀ, ਤੀ ਵਾਲਾ ਇੱਧਰ ਭੱਜ ਗਿਆ।
ਆਹੋ, ਇੱਧਰ ਭੱਜ ਗਿਆ ਬਹਿਣ ਵਾਲਾ ਪਾਣੀ। ਆ ਭਰੀ ਪੱਠੇ ਆ, ਗੱਟਾ ਗੱਟਾ ਯੂਰੀਆ ਸੱਟਿਆ।
ਅੱਛਾ।
ਆ ਬੰਦੇ ਹੁਣੇ ਪਵਾ ਪਾ ਕੇ ਗਏ ਨੇ।
ਅੱਛਾ। ਇੱਧਰ ਸਾਡੇ ਵੱਡੇ ਬਾਈ ਬੱਬੂ ਅਬਰੋਲ ਜੀ ਅੱਜ ਪੂਰੀ ਡਿਊਟੀ ਨਿਭਾ ਰਹੇ ਨੇ। ਸਾਡੇ ਘਰ ਗੁੜੀਆ ਹੋਈ ਹੈ, ਮੇਰੇ ਵੱਡੇ ਭਰਾ ਦੇ ਘਰ। ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਵਧਾਈ ਹੋਵੇ।
Thank you ਬਾਈ ਜੀ।
ਆਪਣੇ ਸ- ਪਰਿਵਾਰ ਦੇ ਵਿੱਚ ਲక్ష్ਮੀ ਘਰ ਆਈ ਹੈ ਤੇ ਪ੍ਰਮਾਤਮਾ ਮਿਹਰ ਕਰੇ, ਚੜ੍ਹਦੀ ਕਲਾ ਰੱਖੇ, ਗੁੜੀਆ ਨੂੰ ਤੰਦਰੁਸਤੀ ਬਖਸ਼ੇ। ਤੇ ਪਾਣੀ ਲਾਈ ਜਾਂਦੇ ਆ ਬਾਈ ਕਣਕ ਨੂੰ, ਯੂਰੀਆ ਪਵਾਤੀ। ਰੋਟੀ ਖਾ ਲਈ ਸੀ?
ਖਾ ਲਈ ਸੀ।
ਆਲੂ ਵਾਲੇ ਪਰੌਂਠੇ ਖਾ ਗਿਆ। ਕਿੰਨੇ ਖਾਦੇ ਸੀ?
ਇੱਕ।
ਇੱਕ ਖਾਦਾ? ਦੋ ਲਈ ਫਿਰਦਾ ਸੀ, ਦੋ ਖਾਦੇ ਆ। ਹੈ ਹੈਲੋ, ਕਿੰਨੇ ਖਾਦੇ ਆ? ਸੱਚੀ ਸੱਚੀ ਦੱਸ।
ਦੋ।
ਹੁਣ ਹੋਰ ਖਾਏਗਾ ਜਾ ਕੇ?
ਨਾ।
ਹੈ ਕਿਸਾਨ ਸਾਹਿਬ ਕ੍ਰੋਕਰਸ ਪਾਏ ਹੋਏ ਆ, ਕ੍ਰੋਕਰਸ ਹੀ ਬੋਲਦੇ ਨੇ ਇਹਨੂੰ?
ਹਾਂ।
ਹੈ ਇਹ ਪਾ ਕੇ ਤੇ ਪਾਣੀ ਤਾਂ ਨਹੀਂ ਲੱਗਣਾ? ਹੈ ਇੱਧਰ ਦੇਖੋ, ਇਹ ਪਾ ਕੇ ਤਾਂ ਨਹੀਂ ਪਾਣੀ ਲੱਗਣਾ ਵੀਰੇ। ਚੱਪਲਾਂ ਪਾਓ ਤੇ ਕੱਪੜੇ ਬਦਲੋ ਪੁਰਾਣੇ, ਪੁਰਾਣੇ ਕੱਪੜੇ ਪਾ ਵੀਰੇ। ਹੈਲੋ, ਐ ਕਿਵੇਂ ਪਾਣੀ ਲੱਗੂ?
ਹੁਣ ਲਿਬੜਨ ਤੋਂ ਵੀ ਡਰਦਾ ਹੈ। ਹੈਂ, ਲਿਬੜਨ ਤੋਂ ਡਰਦਾ? ਪਾਣੀ ਦਾ ਵੀਰੇ ਐਂ ਹੀ ਲੱਗੂਗਾ ਬਈ, ਲਿਬੜਨਾ ਤਾਂ ਪਊਗਾ ਹੀ ਤੈਨੂੰ। ਬੋਲਦਾ ਨਹੀਂ ਹੈ? ਵਿੱਚ ਮਾਰ ਛਾਲ। ਨਹਾ ਕੇ ਆਇਆ ਕਿ ਨਹੀਂ?
ਨਾ ਗਿਆ ਆ।
ਇੱਕ ਵਾਰੀ ਹੋਰ ਨਹਾ ਲੈ। ਹੈਲੋ, ਨਹਾ ਲਾ ਯਾਰ, ਪਾਣੀ ਵਧੀਆ ਨਿੱਘਾ ਪਾਣੀ ਹੈ, ਨਹਾ ਲਾ।
ਨਾ।
ਹੈਂ, ਨਹਾ ਲਾ, ਫਿਰ ਕੀ ਹੁੰਦਾ, ਐਂ ਕਿਉਂ ਕਰਦਾ?
ਨਾ।
ਖਾਲੇ ਚ ਹੋ ਜਾਓ ਨਾ, ਗਿੱਲਾ ਹੈਗਾ। ਇਹ ਅਸੀਂ ਬੋਰ ਕਰਿਆ ਸੀ, ਚੱਲਿਆ ਨਹੀਂਗਾ, ਹੁਣ ਦੁਬਾਰਾ ਕਰਨ ਲੱਗੇ ਆ ਬੋਰ। ਤੇ ਸਮਾਨ ਆ ਗਿਆ ਬੋਰ ਦਾ, ਤੇ ਨਵੀਂ ਥਾਂ ਤੇ ਕਰਦੇ ਆ। ਪੈਪਾਂ ਪੂਪਾਂ ਸਾਰੀਆਂ ਆ ਗਈਆਂ। ਹੋਰ ਇੱਕ ਅੱਧੇ ਦਿਨ ਨੂੰ ਲਾ ਕੇ ਟੱਕ ਤੇ ਲੈ ਕੇ ਬਾਬੇ ਦਾ ਨਾਂ ਸ਼ੁਰੂ ਕਰਦੇ ਆ ਨਵਾਂ ਬੋਰ। ਪਰਮਾਤਮਾ ਮਿਹਰ ਕਰੇ ਤੇ ਵਧੀਆ ਪਾਣੀ ਨਿਕਲ ਆਵੇ। ਲੋ ਵੀ ਘਰੇ ਆ ਗਏ ਆਪਾਂ, ਹੁਣ ਆਪਾਂ ਰੋਟੀ ਰੂਟੀ ਖਾ ਕੇ ਫਿਰ ਚੱਲਾਂਗੇ ਖੇਤ ਦੁਬਾਰੇ। ਜੱਟ ਬਿਨਾ ਖੇਤ ਨਹੀਂ, ਖੇਤ ਬਿਨਾ ਦੇਸ਼ ਨਹੀਂ। ਜਿੱਦਾਂ ਕਿ ਆਪਾਂ ਸਾਰਿਆਂ ਨੂੰ ਪਤਾ ਹੀ ਹੈ ਕਿ ਆਪਣੇ ਕਿਸਾਨ ਆਗੂ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ, ਜੋ ਕਿ ਸੈਂਟਰ ਸਰਕਾਰ ਦੇ ਅੱਗੇ ਆਪਣੀਆਂ ਜੋ ਮੰਗਾਂ ਨੇ ਕਿਸਾਨੀ ਪ੍ਰਤੀ, ਉਹਨਾਂ ਨੂੰ ਲੈ ਕੇ ਉਹਨਾਂ ਨੇ ਮਰਨ ਵਰਤ ਲਈ ਧਰਨਾ ਦਿੱਤਾ ਹੋਇਆ। ਸਰਕਾਰ ਅੱਗੇ ਆਪਣੇ ਸਾਰੇ ਕਿਸਾਨਾਂ ਦੀਆਂ ਜੋ ਮੰਗਾਂ ਨੇ ਉਹ ਸੈਂਟਰ ਨੇ ਆਪਣੀਆਂ ਨਹੀਂ ਮੰਨੀਆਂ, ਉਹਨਾਂ ਕਰਕੇ ਜੋ ਧਰਨਾ ਦਿੱਤਾ। ਆਪਾਂ ਸਾਰੇ ਕਿਸਾਨਾਂ ਨੂੰ ਉਹਨਾਂ ਦਾ ਸਾਥ ਦੇਣਾ ਚਾਹੀਦਾ, ਤਾਂ ਜੋ ਆਪਾਂ ਆਪਣੀ ਕਿਸਾਨੀ ਨੂੰ ਆਉਣ ਵਾਲੇ ਟਾਈਮ ਦੇ ਵਿੱਚ ਬਚਾ ਸਕੀਏ। ਤੋ ਸੋ ਸਾਰਿਆਂ ਨੂੰ ਅਪੀਲ ਹੈ ਕਿ ਆਪਾਂ ਉਹਨਾਂ ਦਾ ਸਾਥ ਦਈਏ ਤੇ ਵੱਧ ਚੜ੍ਹ ਕੇ ਉੱਥੇ ਪਹੁੰਚੀਏ। ਧੰਨਵਾਦ। ਪਾਣੀ ਲਾਈ ਜਾਂਦੇ ਆ, ਵਿੱਚ ਦੇਖਦੇ ਆ ਜਿਵੇਂ ਕਿ ਬਾਥੂ ਬਾਥੂ ਹੈਗਾ, ਸਪਰੇਅ ਕਰਨੀ ਪਊਗੀ ਬਾਥੂ ਦੀ ਗੁੱਲੀ ਡੰਡੇ ਵਾਲੀ। ਵਿੱਚ ਹੈਗਾ ਕਾਫੀ ਬਾਥੂ ਦਿਖਾਈ ਦੇ ਰਿਹਾ, ਗੁੱਲੀ ਡੰਡਾ ਵੀ ਹੈਗਾ। ਬਸ ਪਾਣੀ ਲਾ ਕੇ ਫਿਰ ਇਹਨੂੰ ਆਪਾਂ ਸਪਰੇਅ ਕਰਾਂਗੇ ਹੁਣ। ਅੱਜ ਮੌਸਮ ਵੀ ਪੂਰਾ ਠੰਡਾ ਹੈ, ਹਵਾ ਚੱਲੀ ਜਾਂਦੀ ਹੈ ਠੰਡੀ ਠੰਡੀ।
ਬਹੁਤ ਸਾਰੇ ਲੋਕ ਨੇ ਜੋ ਕਿਸਾਨੀ ਸੰਘਰਸ਼ ਜਿੱਦਾਂ ਪਹਿਲਾਂ ਵੀ ਚੱਲਿਆ ਸੀਗਾ, ਦਿੱਲੀ ਧਰਨਾ ਜਦੋਂ ਲੱਗਿਆ ਸੀਗਾ ਉਦੋਂ ਵੀ ਤੇ ਹੁਣ ਵੀ, ਜਿੱਦਾਂ ਕਿ ਆਪਣੇ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ ਜੋ ਕਿਸਾਨੀ ਲਈ ਸੰਘਰਸ਼ ਕਰ ਰਹੇ ਆ। ਲੋਕ ਕਈ ਵਾਰ ਇਸ ਤਰ੍ਹਾਂ ਵੀ ਜੋੜਦੇ ਆ ਕਿ ਇਹ ਜੋ ਆਗੂ ਨੇ ਇਹ ਆਪਦਾ ਅੱਗੇ ਪੈਸਾ ਕਮਾਉਣ ਲਈ ਆਉਂਦੇ ਆ ਜਾਂ ਕੁਛ ਇਸ ਤਰ੍ਹਾਂ, ਪਰ ਨਹੀਂ, ਇਸ ਤਰ੍ਹਾਂ ਨਹੀਂ। ਉਹ ਕਿਸਾਨੀ ਦੇ ਦੁੱਖ ਦਰਦ ਨੂੰ ਸਮਝਦੇ ਨੇ ਤੇ ਜੋ ਕਿਸਾਨਾਂ ਨੂੰ ਮੁਸ਼ਕਲਾਂ ਆ ਰਹੀਆਂ ਨੇ ਐਮ ਐਸ ਪੀ ਪ੍ਰਤੀ ਜਾਂ ਹੋਰ ਫਸਲਾਂ ਨੂੰ ਵੇਚਣ ਸੰਬੰਧੀ ਜੋ ਦਿੱਕਤਾਂ ਆਉਂਦੀਆਂ ਨੇ, ਸਰਕਾਰ ਆਪਣਾ ਕਿਸਾਨਾਂ ਦਾ ਸਾਥ ਨਹੀਂ ਦਿੰਦੀ, ਉਹ ਭਲੀ ਭਾਂਤੀ ਇਹਨਾਂ ਸਮੱਸਿਆਵਾਂ ਨੂੰ ਜਾਣਦੇ ਨੇ। Minimum support price M S P ਹਰ ਇੱਕ ਕਿਸਾਨ ਨੂੰ ਮਿਲਣਾ ਚਾਹੀਦਾ, ਕਿਉਂਕਿ ਇੱਕ ਜ਼ਿਮੀਂਦਾਰ ਹੀ ਇਹੋ ਜਿਹਾ ਬੰਦਾ ਹੈ ਕਿ ਜਿਸ ਨੂੰ ਉਸ ਦੀ ਫਸਲ ਦਾ ਖੁਦ ਮੁੱਲ ਤੈਅ ਕਰਨ ਦਾ ਕੋਈ ਹੱਕ ਨਹੀਂ ਹੈ। ਜਿੱਦਾਂ ਕਿ ਆਪਾਂ ਬਾਜ਼ਾਰ ਦੇ ਵਿੱਚ ਕੋਈ ਚੀਜ਼ ਖਰੀਦਣ ਜਾਂਦੇ ਹਾਂ, ਹਰ ਇੱਕ ਬੰਦੇ ਨੂੰ ਇਹ ਯਾਨੀ ਜੋ ਵੀ ਸਮਾਨ ਵੇਚਦਾ ਉਹਨੂੰ ਇਹ ਅਧਿਕਾਰ ਹੁੰਦਾ ਕਿ ਉਹ ਆਪਦਾ ਵੇਚਣ ਵਾਲੀ ਚੀਜ਼ ਦਾ ਮੁੱਲ ਤੈਅ ਕਰ ਸਕੇ। ਸੋ ਇਹ ਚੀਜ਼ਾਂ ਹੋਣੀਆਂ ਚਾਹੀਦੀਆਂ ਕਿ ਠੀਕ ਹੈ, ਇੱਕ ਮਿਨੀਮਮ ਸਪੋਰਟ ਪ੍ਰਾਈਸ, ਇੱਕ ਘੱਟੋ ਘੱਟ ਸਮਰਥਨ ਮੁੱਲ ਤਾਂ ਹਰ ਇੱਕ ਫਸਲ ਦਾ ਹੋਣਾ ਚਾਹੀਦਾ। ਜਿੱਦਾਂ ਕਣਕ ਝੋਨੇ ਤੇ ਐਮ ਐਸ ਪੀ ਤਾਂ ਮਿਲ ਰਹੀ ਆ, ਹੋਰ ਫਸਲਾਂ ਤੇ ਵੀ ਮਿਲਣੀ ਚਾਹੀਦੀ ਹੈ, ਤਾਂ ਜੋ ਇਹ ਕਣਕ ਝੋਨੇ ਦੇ ਫਸਲੀ ਚੱਕਰ ਤੋਂ ਉੱਪਰ ਉੱਠ ਕੇ ਕਿਸਾਨ ਹੋਰ ਵੀ ਫਸਲ ਬੀਜ ਸਕੇ ਤੇ ਖੁਸ਼ਹਾਲ ਹੋ ਸਕੇ। ਖੇਤੀ ਨਾਲ ਸੰਬੰਧਿਤ ਤੇ ਹੋਰ ਵੀ ਵੀਡੀਓਜ਼ ਦੇਖਣ ਲਈ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ ਤੇ ਬੈਲ ਆਈਕਨ ਨੂੰ ਦਬਾ ਸਕਦੇ ਹੋ, ਤਾਂ ਜੋ ਤੁਹਾਨੂੰ ਆਉਣ ਵਾਲੀਆਂ ਵੀਡੀਓਜ਼ ਦੀ ਅਪਡੇਟ ਮਿਲਦੀ ਰਹੇ। ਬਹੁਤ ਬਹੁਤ ਧੰਨਵਾਦ।